ਸੋ ਆਪਾਂ ਗਾਇਸ ਪਹਿਲਾਂ ਬਣਾਉਣ ਲੱਗੀ ਹਾਂ ਆਪਣੀ ਡਰਿੰਕ। ਮੈਂ ਡਰਿੰਕ ਨਾ ਆਪਣੀ ਟਮੀ ਘੱਟ ਕਰਨ ਲਈ ਬਣਾ ਪੀਂਦੀ ਹੁੰਦੀ ਹਾਂ। ਸੁਬਾਹ ਸੁਬਾਹ ਪੀਂਦੀ ਹਾਂ ਚਾਹ ਤੋਂ ਪਹਿਲਾਂ ਅੱਧਾ ਪੌਣਾ ਘੰਟਾ, ਐਂਡ ਰੋਟੀ ਖਾਣ ਤੋਂ ਪਹਿਲਾਂ ਸ਼ਾਮ ਨੂੰ ਅੱਧਾ ਪੌਣਾ ਘੰਟਾ। ਹੁਣ ਆਪਾਂ ਇਹਦੇ ਚਾਹ ਪਾਵਾਂਗੇ, ਇਹ ਆਪਾਂ ਪਾ ਕੇ ਰੱਖ ਲਿਆ ਸੀਗਾ। ਇਹਦੇ ਨਾਲ ਸੱਚੀ ਇਹਦੇ ਨਾਲ ਇਹ ਬਹੁਤ ਫਾਇਦੇ ਵਾਲਾ ਆ। ਵੈਸੇ ਕਈਆਂ ਨੇ ਸ਼ਾਇਦ ਟਰਾਈ ਕੀਤਾ, ਬਟ ਮੈਨੂੰ ਨਹੀਂ ਲੱਗਦਾ ਗਾ, ਬਹੁਤ ਘੱਟ ਲੋਕ ਟਰਾਈ ਕਰਦੇ ਆ। ਮੈਂ ਜ਼ਿਆਦਾ ਕੋਈ ਐਕਸਰਸਾਈਜ਼ ਨਹੀਂ ਕਰਦੀ ਹੈਗੀ। ਮੇਰਾ ਨਾ ਟੰਮੀ ਦਾ ਬਹੁਤ ਫਰਕ ਪੈ ਗਿਆ, ਵੇਟ ਦਾ ਵੀ ਬਹੁਤ ਫਰਕ ਪੈ ਗਿਆ, ਟੰਮੀ ਦਾ ਵੀ ਬਹੁਤ ਫਰਕ ਪੈ ਗਿਆ ਹੈ ਥੋੜ੍ਹੇ ਦਿਨਾਂ 'ਚ। ਨਾਲੇ ਮੈਨੂੰ ਕੋਈ ਮੈਂ ਦੋ ਜੁਲਾਈ ਤੋਂ ਸ਼ੁਰੂ ਕੀਤਾ ਸੀਗਾ, ਮੈਨੂੰ ਦਸ ਦਿਨ ਦਾ ਡਾਕਟਰ ਨੇ ਕਿਹਾ ਸੀਗਾ, ਦਸ ਦਿਨ ਦੇ ਵਿੱਚ ਵਾਕਿਆ ਹੀ ਫਰਕ ਪੈ ਗਿਆ। ਮੇਰੀ ਟੀ-ਸ਼ਰਟ, ਮੇਰੇ ਕੱਪੜੇ ਲੂਜ਼ ਹੋ ਗਏ ਅੱਗੇ ਨਾਲੋਂ। ਸੁਬਾਹ ਸੁਬਾਹ ਪੀਦਾ ਹੈ ਖਾਲੀ ਪੇਟ, ਚਾਹ ਨਹੀਂ ਪੀਦੀ ਥੋੜ੍ਹਾ ਟਾਈਮ। ਵੈਸੇ ਤਾਂ ਮੈਂ ਚਾਹ ਘਟਾ ਤੀ ਹੈ ਬਹੁਤ, ਮਿੱਠਾ ਵੀ ਬਹੁਤ ਘਟਾਇਆ ਹੋਇਆ ਹੈ।
ਸਪਾਈਸ you taste ਵੈਸੇ ਬਹੁਤ ਅਜੀਬ ਜਿਹਾ ਹੈ, ਖੱਟਾ ਖੱਟਾ ਟੇਸਟ ਹੈ ਇਹਦਾ, ਬਟ ਵਿੱਚ ਸ਼ਹਿਦ ਪਾ ਲਈਦਾ ਹੈ, ਫਿਰ ਉਹਦੇ ਨਾਲ ਟੇਸਟ ਮਿੱਠਾ ਹੋ ਜਾਂਦਾ। ਮੈਂ ਫਿਨਿਸ਼ ਕਰਤਾ ਸੀ। ਆਪਣੀ ਚਾਹ ਵੀ ਬਣ ਰਹੀ ਹੈ। ਉਧਰ ਮੈਂ ਆਪਣੀ ਬੇਟੀ ਦੀ ਰੋਟੀ ਬਣਾਉਣ ਲੱਗੀ ਹਾਂ। ਹਜੇ ਰਸੋਈ ਦਾ ਕੋਈ ਹਾਲ ਨਹੀਂ ਹੈ, ਖਲਾਰਾ ਹੀ ਦਿਸੂਗਾ ਤੁਹਾਨੂੰ ਚਾਰੇ ਪਾਸੇ। ਲਓ ਜੀ, ਬੇਟੀ ਆਪਣੀ ਲੰਚ ਬਾਕਸ ਵੀ ਤਿਆਰ ਹੋ ਗਿਆ ਤੇ ਬੋਟਲ ਵੀ ਰੈਡੀ ਹੋ ਗਈ ਆ। ਹੁਣ ਆਪਾਂ ਇਹਨੂੰ ਉਠਾਉਂਦੇ ਹਾਂ। ਹਜੇ ਮੈਂ ਯੂਨੀਫਾਰਮ ਪ੍ਰੈਸ ਕਰਨੀ, ਅੱਜ I think late ਹੋਵਾਂਗੇ, ਬਟ ਨਹੀਂ, ਲੇਟ ਨਹੀਂ ਹੁੰਦਾ, ਟਾਈਮ ਤਾਂ ਬਹੁਤ ਪਿਆ ਹਾਲੇ। ਮਨਸੀਰਤ, ਓਏ ਉੱਠੋ ਪੁੱਤ, ਸਕੂਲ ਨਹੀਂ ਜਾਣਾ ਹੈ? ਮੂੰਹ ਚੱਲ ਕੱਢੋ, ਸਕੂਲ ਨਹੀਂ ਜਾਣਾ? ਉੱਠੋ ਫਿਰ, ਉੱਠ ਜਾਓ, ਉੱਠ ਜਾਓ, ਉੱਠ ਜਾਓ। ਉਹ ਵੀ ਉੱਠ ਖੜਿਆ ਸ਼ੇਰ। ਇਹਨੂੰ ਕੀ ਹੋ ਗਿਆ? ਓਏ, ਆ ਕੀ ਬਣਿਆ? ਕੀ ਬਣਿਆ ਇਹ? ਟਾ ਕੀ ਹੋਇਆ? ਇੰਨੀ ਠੰਡ ਲੱਗਣ ਡਈ ਹੈ, ਦੱਸ ਤੈਨੂੰ ਕੀ ਹੋ ਗਿਆ? ਮੁੱਕ ਗਿਆ?
ਬੰਦ ਕਰ ਦੇਣਾ ਏਸੀ, ਏਸੀ ਬੰਦ ਕਰ।
ਉੱਠੋ ਹੁਣ।
ਉੱਠਦਾ ਸੀ।
ਚਾਹ ਆ ਗਈ ਸੀ ਇਹਨਾਂ ਦੀ। ਚਲੋ ਜੀ, ਸੀਰਤ ਹੋ ਗਿਆ ਸੀ ਰੈਡੀ। ਹਾਗੀ ਨਹੀਂ ਪਾਉਣੀ? ਹਾਗੀ ਉਹ ਛੋਣਾ ਜਿਹਾ ਪੁੱਤ।
ਆ ਜਾਓ।
Bye bye Manseerat, bye. ਧਿਆਨ ਨਾਲ ਜਾਵੀਂ ਚੰਗਾ, ਕੂੜੇ 'ਚ ਨਹੀਂ ਪੈਰ ਮਾਰੀਦਾ ਹੁੰਦਾਗਾ, ਹੱਥ ਫੜ ਕੇ ਲੈ ਕੇ ਜਾਓ ਇਹਦਾ। ਅੱਜ ਬਾਰਿਸ਼ ਨਹੀਂ ਹੋ ਰਹੀ ਅੱਜ ਧੁੱਪ ਲੱਗੀ ਆ, ਗਰਮੀ ਵੀ ਬਹੁਤ ਹੋਣੀ ਆ। ਤੇ ਇੱਧਰ ਮੇਰਾ ਪੁੱਤ ਕੰਨਾ ਰਹਿ ਗਿਆ ਸੀ, ਕੰਨਾ ਹੈ ਕੱਲਾ ਰਹਿ ਗਿਆ ਸੀ ਸ਼ੇਰ ਮੇਰਾ, ਸ਼ੇਰ ਕੱਲਾ ਰਹਿ ਗਿਆ ਸੀਗਾ।
ਚਲੋ ਜੀ ਗਾਇਸ, ਆਪਾਂ ਵੀ ਚਾਹ ਪੀ ਲਈਏ। ਖਲਾਰਾ ਵੇਖ ਸਕਦੇ ਹੋ ਘਰ ਦਾ, ਜਦੋਂ ਬੱਚੇ ਉੱਠਦੇ ਆ ਨਾ ਸਵੇਰੇ ਸਵੇਰੇ, ਬਸ ਸਾਰਿਆਂ ਘਰਾਂ 'ਚ ਇਹੋ ਹਾਲ ਹੁੰਦਾ ਆ। ਚਲੋ ਆਪਾਂ ਹੁਣ, ਹਾਏ, ਉਹ ਆਪੇ ਹੀ ਚੁੱਕ ਕੇ ਬਹਿ ਗਈ। ਗੰਦੇ, ਗਰਮ ਚਾਹ ਉੱਪਰ ਪੈ ਜਾਣੀ ਸੀ ਤੇਰੇ। ਤੂੰ ਐਡੀ ਵੱਡੀ ਹੋ ਗਈ ਹੈ, ਪਿੱਛੇ ਐਡਾ ਵੱਡਾ ਹੋ ਗਿਆ ਸੀ। ਗਾਇਸ, ਖਲਾਰਾ ਅਵੋਇਡ ਕਰ ਦਿਓ ਬੱਚਿਆਂ ਨਾਲ, ਕਿਉਂਕਿ ਇਦਾਂ ਹੀ ਹੁੰਦਾ ਹੈ, ਕੋਈ ਚੱਕਰ ਨਹੀਂ। ਹਾਂਜੀ, ਆਪਾਂ ਹੁਣ ਸਾਰੇ ਘਰ ਦੀ ਸਫਾਈ ਕਰ ਲਈਏ ਐਂਡ ਚਾਹ ਪੀ ਲਈਏ, ਫਿਰ ਸਾਫ ਸਫਾਈ ਕਰਕੇ ਮਿਲਦੇ ਹਾਂ ਆਪਾਂ। ਰੂਮ ਦੇ ਪਹਿਲਾਂ ਸਫਾਈ ਕਰ ਲਈਏ। ਚਲੋ ਝਾੜੂ ਵਗੈਰਾ ਤਾਂ ਬਾਅਦ ਚ ਲਾਵਾਂਗੇ, ਕਿਉਂਕਿ ਇਹਨਾਂ ਦੀ ਰੋਟੀ ਵੀ ਬਣਾਉਣੀ ਹੈ, ਫਿਰ ਇਹਨਾਂ ਨੇ ਵੀ ਕੰਮ ਤੇ ਜਾਣਾ। ਜੀ ਆਏ ਬਾਏ ਕਿ ਗਾਇਸ ਬਾਏ ਕਰ ਦੋ। ਮਰਜ਼ੀ ਦਾ ਮਾਲਕ ਹੈ ਕੁੱਤਾ ਬੰਦਾ। ਮਿਲਦੇ ਹਾਂ ਜੀ ਆਪਾਂ। ਆਪਾਂ ਹੁਣ ਘਰ ਦੇ ਕੰਮ ਕਰਨ ਨਿਬੇੜ ਲਈਏ, ਥੋੜ੍ਹੇ ਜਿਹੇ ਸਾਫ ਸਫਾਈਆਂ ਕਰ ਲਈਏ, ਫਿਰ ਝਾੜੂ ਪੋਚਾ ਤਾਂ ਬਾਅਦ 'ਚ ਹੀ ਕਰਾਂਗੇ, ਇਹਨਾਂ ਨੂੰ ਤੋਰ ਕੇ, ਬੱਬੂ ਦੇ ਪਾਪੇ ਨੂੰ ਤੋਰ ਕੇ। ਮੇਰੇ ਮੂੰਹ ਤੇ ਬੱਬੂ ਦਾ ਪਾਪਾ ਹੀ ਚੜ ਗਿਆ ਹੈ। ਬੱਬੂ ਦਾ ਪਾਪਾ ਇਹਨਾਂ ਨੂੰ ਜ਼ਿਆਦਾ ਕਹਿੰਦੀ ਹਾਂ, ਬੜਾ ਵਧੀਆ ਲੱਗਦਾ ਬੱਬੂ ਦਾ ਪਾਪਾ ਕਹਿਣਾ। ਵੈਸੇ ਤਾਂ ਮੇਰੇ ਬੱਚੇ ਕਿਸੇ ਦਾ ਨਾਮ ਬੱਬੂ ਹੈ ਨਹੀਂਗਾ। ਸੋ ਬਣੇ ਰਹੋ ਬਣੇ ਸੋ ਬਣੇ ਰਹੋ ਵਲੌਗ ਦੇ ਨਾਲ। ਤੇ ਆਪਾਂ ਹੁਣ ਕਰ ਲਈਏ, ਚੱਕ ਲਈਏ ਗੰਦ ਪਿੱਲ। ਸ਼ਕਲਾਂ ਤੁਸੀਂ ਵੇਖ ਸਕਦੇ ਹੋ, ਸਵੇਰੇ ਸਵੇਰੇ ਕਿੰਨੀਆਂ ਗੰਦੀਆਂ ਹੋਈਆਂ ਹੁੰਦੀਆਂ ਆ। ਸੁਰਮਾ ਕਿਤੇ ਗਿਆ ਹੁੰਦਾ, ਲਿਪਸਟਿਕਾਂ ਕਿਤੇ ਗਈਆਂ ਹੁੰਦੀਆਂ ਆ। ਰਾਤ ਮੈਂ ਫੇਸ ਵੀ ਨਹੀਂ ਧੋਤਾ ਪੈਣ ਲੱਗਿਆ। ਵੈਸੇ ਤਾਂ ਮੈਂ ਫੇਸ ਵਾਸ਼ ਕਰਕੇ ਪੈਂਦੀ ਹਾਂ, ਕਿਉਂਕਿ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਹੈ ਕਿਤੇ ਜਾਈਏ ਨਾ ਤਾਂ ਮਿੱਟੀ ਘੱਟਾ ਜਿਹਾ ਬਹੁਤ ਪਿਆ ਹੁੰਦਾ ਆ, ਤੇ ਉਹਦਾ ਕਰਕੇ ਬਹੁਤ ਜ਼ਿਆਦਾ ਫੇਸ ਨਾ ਚਿਪਚਿਪਾ ਜਿਹਾ ਹੋ ਜਾਂਦਾ ਆ। ਚਲੋ ਕੋਈ ਗੱਲ ਨਹੀਂ, ਕਰਦੇ ਹਾਂ। ਜਦੋਂ ਜਾਣਾ ਆਉਣਾ ਕਿਤੇ ਫਿਰ ਇੱਦਾਂ ਦੇ ਹਾਲ ਹੀ ਹੁੰਦੇ ਆ।
ਤੂੰ ਤਾਂ ਕੱਢ ਦੇ ਮੂੰਹ ਚੋਂ।
ਚਲੋ ਠੀਕ ਆ ਜੀ, ਆਪਾਂ ਨਾ ਹੁਣ ਅੱਗੇ ਅੱਗੇ ਮਿਲਦੇ ਆ ਤੁਹਾਨੂੰ, ਨਾਲ ਦਿਖਾਉਂਦੇ ਹਾਂ ਆਪਾਂ ਕੀ ਕੀ ਕਰਦੇ ਆ ਅੱਜ। ਆਪਾਂ ਕੰਮ ਧੰਦੇ ਨਿਬੇੜ ਲਈਏ ਸਾਰੇ, ਖਿਲਾਰੇ ਖਲੂਰੇ ਚੱਕ ਲਈਏ ਆਪਾਂ। ਚਲੋ ਜੀ, ਸਰਦਾਰ ਸਾਹਿਬ ਚੱਲੇ ਆਪਣੀ ਡਿਊਟੀ ਤੇ।
Be strong, no emotion. Purse ਵਗੈਰਾ ਲੈ ਲਿਆ ਸੀ ਨਾ ਪੈਸੇ?
ਹਾਂ, ਸਾਰਾ ਕੁਝ ਲੈ ਲਿਆ। ਚੱਲ ਠੀਕ ਹੈ ਫਿਰ।
ਬਾਏ ਕਰ ਦੇ, ਬਾਏ ਕਰ ਦੇ ਪਾਪਾ ਨੂੰ, ਕਰ ਦੇ ਨਵੀਂ ਕਰ ਦੇ ਬਾਏ।
ਚੱਲ ਠੀਕ ਹੈ।
ਓਕੇ, ਧਿਆਨ ਨਾਲ, ਠੀਕ ਹੈ? ਆਪਣਾ ਪਰਸ ਪੁਰਸ, ਫੋਨ ਆਪਣਾ ਪਰਸ ਅਗਲੀ ਜੇਬ 'ਚ ਪਾ ਲਿਓ ਪਲੀਜ਼। ਬਾਏ ਕਰ ਦੇ। ਪਾਪਾ ਗਏ ਕੰਮ ਤੇ? ਗਏ। ਜੀ ਲੱਗ ਜੂ ਹੁਣ ਗੰਦਿਆਂ। ਹੂੰ ਹੁਣ ਕੌਣ ਲੈ ਕੇ ਜਾਇਆ ਕਰੂ ਆਪਾਂ ਨੂੰ? ਘੁਮਾਊਗਾ ਕੌਣ ਆਪਾਂ ਨੂੰ? ਹੈ, ਇੱਥੇ ਬੈਠ। ਓ ਓ ਓ ਨਹੀਂ ਨਹੀਂ, ਚੱਲ ਆਪਾਂ ਲੱਕੜੀ ਕਾਠੀ ਲਾਈਏ, ਲੱਕੜੀ ਕਾਠੀ। ਉਹ ਕਿੱਥੇ ਆ? ਸਰਦਾਰ ਮੇਰਾ ਚਲ ਗਿਆ ਸੀ। ਕੀ ਕਰੀਏ, ਕਮਾਈਆਂ। ਉਹਦੇ ਆਪਾਂ ਲੱਕੜੀ ਕਾਠੀ ਲਾਈਏ, ਲੱਕੜੀ ਕੀ ਕਾਠੀ। ਓ ਲੱਕੜੀ ਕੀ ਕਾਠੀ। ਓਏ ਓ ਹਾਂਜੀ, ਕੀ ਹੋਇਆ ਜੀ? ਹੁਣ ਲਾਡੋ ਮੇਰੀ ਕਹਿਣ ਨੇ ਮੈਨੂੰ ਬਾਹਰ ਲੈ ਕੇ ਚੱਲ। ਹੁਣ ਜੀ ਨਹੀਂ ਲੱਗਣਾ, ਘਰ ਸਾਡਾ ਖਾਲੀ ਖਾਲੀ ਹੋ ਗਿਆ। ਬੰਦਾ ਇੱਕ ਘਰ ਚੋਂ ਮਤਲਬ ਚਲਾ ਜਾਵੇ ਨਾ, ਘਰ ਬਹੁਤ ਖਾਲੀ ਖਾਲੀ ਹੋ ਜਾਂਦਾ, ਤੇ ਸਾਡਾ ਤਾਂ ਸਭ ਕੁਝ ਹੀ ਉਹ ਆ। I miss you ਯਾਰ। ਚਲੋ ਕੋਈ ਗੱਲ ਨਹੀਂ, ਕੀ ਕਰੀਏ ਫਿਰ, ਹੁਣ ਕਮਾਈ ਕਰਨ ਤਾਂ ਜਾਣਾ ਹੀ ਆ ਹਨਾ। ਫੈਮਿਲੀ ਨੂੰ ਪਾਲਣ ਵਾਸਤੇ ਪੈਸੇ ਵੀ ਚਾਹੀਦੇ ਆ।
ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਜੀ, ਬਾਬਾ ਬੁੱਢਾ ਸਾਹਿਬ ਜੀ ਇੰਨੀ ਕੁ ਕਿਰਪਾ ਕਰਦੇ ਕਰ ਦੇਣ ਕਿ ਮਤਲਬ ਕਿ ਚੈਨਲ ਸਾਡਾ ਇੰਨਾ ਕੁ ਵਧੀਆ ਤੁਰ ਪਵੇ ਕਿ ਸਾਨੂੰ ਮਤਲਬ ਕਿ ਵੱਖ ਹੋਣ ਦੀ ਲੋੜ ਨਾ ਪਵੇ। ਤਾਂ ਹੀ ਕਹਿ ਰਹੀ ਗਾਇਸ, ਸਪੋਰਟ ਕਰਿਆ ਕਰੋ। ਤੁਸੀਂ ਸਪੋਰਟ ਕਰੋਗੇ ਤੇ ਕਮ ਸੇ ਕਮ ਸਾਡੀ ਫੈਮਿਲੀ ਤਾਂ ਇਕੱਠੀ ਰਹੇਗੀ ਨਾ, ਅਸੀਂ ਇੱਕ ਦੂਜੇ ਤੋਂ ਵੱਖ ਨਹੀਂ ਹੋਵਾਂਗੇ, ਕਿਉਂਕਿ ਅਸੀਂ ਅੱਜ ਤੱਕ ਕਿਸੇ ਕਦੇ ਦੂਰ ਨਹੀਂ ਸੀ ਗਏਗੇ। ਦੂਰ ਭੇਜਣਾ ਬਹੁਤ ਔਖਾ ਆ ਪਾਰਟਨਰ ਨੂੰ, ਭਾਵੇਂ ਉਹ ਕਿਤੇ ਵੀ ਆ। ਚਲੋ ਗਾਇਸ, ਆਪਾਂ ਹੁਣ ਘਰ ਦੇ ਕੰਮ ਧੰਦੇ ਨਿਬੇੜ ਲਈਏ। ਸਾਫ਼ ਸਫਾਈ ਤਾਂ ਵੈਸੇ ਮੈਂ ਕਰਤੀ ਸੀਗੀ ਕਮਰੇ ਦੀ ਤਾਂ, ਬਟ ਹੁਣ ਆਪਾਂ ਝਾੜੂ ਪੋਚਾ ਕਰ ਲਈਏ, ਘਰ ਦੇ ਕੰਮ ਧੰਦੇ ਕਰ ਲਈਏ, ਹਨਾ। ਬਣੇ ਰਹੋ ਆਪਣੇ ਬਲੌਗ ਨਾਲ। ਸੋ ਹਾਂਜੀ ਗਾਇਸ, welcome back. ਸਬਜ਼ੀ ਨੂੰ ਤੜਕਾ ਲੱਗ ਰਿਹਾ ਤੇ ਸਬਜ਼ੀ ਨੂੰ ਨਹੀਂ, ਐਕਚੁਅਲੀ ਦਾਲ ਨੂੰ ਲੱਗ ਰਿਹਾ ਤੜਕਾ। ਆਪਾਂ ਬਣਾਈ ਸੀ ਦਾਲ ਸ਼ਾਮ ਦੀ। ਸੁਬਾਹ ਅੱਜ ਮਤਲਬ ਜਦੋਂ ਦੇ ਕੰਮ ਤੇ ਗਏ, ਐਕਚੁਅਲੀ ਹਸਬੈਂਡ ਮੇਰੇ ਕੰਮ ਤੇ ਚਲੇ ਗਏ ਸੀ ਅੱਜ, ਉਹ ਗਏ ਆਊਟ ਆਫ ਪੰਜਾਬ, ਤੇ ਤਦ ਕਰਕੇ ਹੁਣ ਦੁਪਹਿਰੇ ਵੀ ਦਿਲ ਨਹੀਂ ਕੀਤਾ ਰੋਟੀ ਖਾਣ ਨੂੰ ਵੀ ਦਿਲ ਨਹੀਂ ਕੀਤਾ ਹੈਗਾ, ਵਲੌਗ ਬਣਾਉਣ ਨੂੰ ਵੀ ਦਿਲ ਨਹੀਂ ਕੀਤਾ। ਫਿਰ ਦੁਪਹਿਰ ਦਾ ਬਣਾਇਆ ਹੀ ਨਹੀਂ ਗਾ ਅੱਜ, ਵੀਡੀਓ ਕੋਈ ਨਹੀਂ ਬਣਾਈ ਦੁਪਹਿਰੇ, ਤੇ ਮਨ ਹੀ ਨਹੀਂ ਸੀ ਕਰ ਰਿਹਾ ਹੈਗਾ। ਘਰ ਸਾਰਾ ਖਾਲੀ ਖਾਲੀ ਲੱਗਦਾ ਪਿਆ ਹੈ, ਮਤਲਬ ਬਹੁਤ ਔਖਾ ਹੋ ਜਾਂਦਾ ਹੈ। ਕਾਫੀ ਟਾਈਮ ਹੁਣ ਘਰ ਸੀ ਨਾ, ਮਤਲਬ ਘਰ ਨਹੀਂ ਸੀਗੇ, ਇੱਥੇ ਹੀ ਕੰਮ ਚੱਲਦਾ ਪਿਆ ਸੀ, ਪੰਜਾਬ 'ਚ ਕੰਮ ਚੱਲਦਾ ਪਿਆ ਸੀ। ਹੁਣ ਮਜਬੂਰੀ ਕਰਕੇ ਆਊਟ ਆਫ ਪੰਜਾਬ ਜਾਣਾ ਪਿਆ। ਸੋ ਚਲੋ ਕੋਈ ਗੱਲ ਨਹੀਂ। ਦਾਲ ਨੂੰ ਤੜਕਾ ਲਗਾ ਰਹੇ ਹਾਂ ਆਪਾਂ। ਨਾ ਕੋਈ ਦੁਪਹਿਰੇ ਵੀਡੀਓ ਬਣਾਈ ਆ ਤੇ ਨਾ ਕੋਈ ਸ਼ਾਮ ਨੂੰ ਹੀ ਵੀਡੀਓ ਬਣਾਉਣ ਨੂੰ ਦਿਲ ਕੀਤਾ ਆ। ਬੱਚੇ ਵੀ ਅੱਜ ਇੱਦਾਂ ਹੀ ਬਸ ਸਾਰਾ ਦਿਨ ਆਨੇ ਬਹਾਨੇ ਰੋ ਰਹੇ ਆ, ਫਿਰ ਵੀ ਪਾਪਾ ਆ ਬੱਚਿਆਂ ਦੇ, ਹਨਾ। ਮਨ ਜਿਹਾ ਨਹੀਂ ਲੱਗ ਰਿਹਾ ਅੱਜ, ਕੀ ਕਰਨਾ ਹੈ। ਚਲੋ ਕੋਈ ਗੱਲ ਨਹੀਂ। ਚਲੋ ਆਪਾਂ ਦਾਲ ਪਾ ਦਈਏ ਵਿੱਚ ਹੁਣ। ਇੱਕ ਤਾਂ ਆਪਣੀ ਨਾ ਕੜਾਹੀ ਨਹੀਂ ਟਿਕਦੀ, ਕਰਨਾ ਕੀ ਹੈ। ਦਾਲ ਆਪਣੀ ਬਣ ਗਈ ਸੀ, ਤੜਕਾ ਹੀ ਬਸ ਲਾਉਣ ਵਾਲਾ ਸੀਗਾ।
ਦਾਲ ਆਪਣੀ ਬਣ ਗਈ ਸੀਗੀ, ਮੈਂ ਥੋੜ੍ਹੀ ਟੇਸਟ ਕਰਦੀ ਹੁੰਦੀ ਆ। ਵੈਸੇ ਅੱਗੇ ਤਾਂ ਬੱਬੂ ਦਾ ਪਾਪਾ ਕਰਦਾ ਹੁੰਦਾ ਆ ਟੇਸਟ, ਬਟ ਹੁਣ ਮੈਂ ਕਰੂੰਗੀ, ਕਿਉਂਕਿ ਮੈਂ ਨਾ ਮੇਰੀ ਆਦਤ ਹੈ, ਮੈਂ ਨੂਣ ਮਿਰਚ ਚੈੱਕ ਜ਼ਰੂਰ ਕਰਦੀ ਜਾਂ ਕਰਵਾਉਣੀ ਹੁੰਦੀ ਇਹਨਾਂ ਤੋਂ, ਕਿਉਂਕਿ ਜੇ ਕੋਈ ਫੋਲਟ ਹੋਵੇ ਨਾ। ਵੈਸੇ ਨੂਣ ਤਾਂ ਵੱਧ ਮੈਂ ਕਦੇ ਪਾਇਆ ਹੀ ਨਹੀਂ ਹੈਗਾ ਕਿਤੇ, ਭਾਵੇਂ ਮਤਲਬ ਕਿ ਸਾਲ ਦੇ ਵਿੱਚ ਦੋ ਤਿੰਨ ਵਾਰ ਕਿਸੇ ਸਬਜ਼ੀ 'ਚ ਪੈ ਗਿਆ ਹੋਵੇ, ਜੇ ਕੋਈ ਟੈਨਸ਼ਨ ਟੈਨਸ਼ਨ ਵਗੈਰਾ ਜ਼ਿਆਦਾ ਹੋਵੇ। ਆਪਣੀ ਤਾਂ ਵੈਸੇ ਤਾਂ ਪੈਂਦਾ ਵੀ ਨਹੀਂ ਹੈਗਾ ਇੰਨਾ ਨਮਕ ਮਿਰਚ ਤੇ, ਕਿਉਂਕਿ ਮੈਂ ਹਮੇਸ਼ਾ ਘੱਟ ਪਾਉਂਦੀ ਨੂਣ। ਨੂਣ ਘੱਟ ਦਾ ਇਲਾਜ ਹੈਗਾ ਆ, ਬਟ ਵੱਧ ਦਾ ਇਲਾਜ ਨਹੀਂ ਹੈਗਾ, ਹਨਾ।
ਅੰਮੀ, ਮੈਨੂੰ ਹੁਣ ਜਗਨਨਾਥ ਲਗਾ ਦੇ।
ਹਾਂਜੀ, ਜਗਨਨਾਥ ਲਾਦਾ ਜੀ ਲੱਗ ਗਿਆ ਪਾਪਾ ਤੋਂ ਬਗੈਰ ਹੈ?
ਹਾਂ। ਹੂੰ।
ਮਿਸ you papa.
Miss you papa.
ਕਰਦਾ ਮਿਸ ਪਾਪਾ ਨੂੰ?
ਹਾਂ।
ਇੱਧਰ ਨੀ ਮੂੰਹ ਕਰੀਦਾ। ਹੂੰ, ਆ ਜਾ।
ਹੂੰ।
ਮੇਰੇ ਬੱਚਿਆਂ ਦੇ ਵੀ ਅੱਜ ਮੂੰਹ ਹੋਰ ਤਰ੍ਹਾਂ ਹੋਇਆ ਪਿਆ ਹੈ। ਘਰ ਸਾਡਾ ਬਿਲਕੁਲ ਖਾਣ ਨੂੰ ਆ ਰਿਹਾ ਹੈ।
ਮੰਮੀ, ਕ੍ਰਿਸ਼ਨਾ ਲਗਾ ਦੇ, ਕ੍ਰਿਸ਼ਨਾ।
ਜਦੋਂ ਨਾ ਮਤਲਬ ਕਿ ਪਾਰਟਨਰ ਆਪਣਾ ਆਪਣੇ ਤੋਂ ਦੂਰ ਕਿਤੇ ਜਾਂਦਾ ਹੈ ਨਾ। ਛੋਟਾ ਮੇਰਾ ਪੁੱਤ ਸੌਂ ਗਿਆ ਰੋ ਰੋ ਕੇ ਵਿਚਾਰੇ। ਅੱਜ ਕਾਰਟੂਨ ਚੱਲਦੇ ਪਏ ਆ ਐਲ ਸੀ ਡੀ ਦੇ, ਤੇ ਨਹੀਂ ਤਾਂ ਐਲ ਈ ਡੀ ਕਦੇ ਚਲਾਉਂਦੇ ਨਹੀਂ, ਬਹੁਤ ਘੱਟ ਚਲਾਉਂਦੇ ਅਸੀਂ। ਹਾਂਜੀ, ਕੀ ਲਗਾਉਣਾ ਹੈ?
ਕ੍ਰਿਸ਼ਨ
ਕ੍ਰਿਸ਼ਨਾ ਲਗਾਉਣਾ। ਇਸ ਵੇਲੇ ਪੂਰੀ ਚਹਿਲ ਪਹਿਲ ਹੁੰਦੀ ਹੈ ਸਾਡੇ ਰੂਮ 'ਚ, ਕੋਈ ਚੀਕਾਂ ਮਾਰਦਾ ਹੁੰਦਾ ਆ, ਆਪ ਸਰਦਾਰ ਜੀ ਫੋਨ 'ਤੇ ਲੱਗੇ ਹੁੰਦੇ ਆ। ਤੇ ਜਦੋਂ ਆਪਣਾ ਲਾਈਫ ਪਾਰਟਨਰ ਹੈ ਨਾ, ਮਤਲਬ ਕਿ ਆਪਾਂ ਗੱਲ ਕਰਦੇ ਪਏ ਸੀਗੇ, ਬਾਹਰ ਚਲਾ ਜਾਂਦਾ ਨਾ ਆਪਣੇ, ਥੋੜ੍ਹੀ ਦੂਰ ਹੀ ਚਲਾ ਜਾਵੇ, ਭਾਵੇਂ ਇੱਕ ਦਿਨ ਵਾਸਤੇ ਚਲਾ ਜਾਵੇ, ਉਹਦੀ ਅਹਿਮੀਅਤ ਨਾ ਫਿਰ ਬਾਅਦ 'ਚ ਪਤਾ ਲੱਗਦੀ ਹੈ ਹਨਾ। ਜਦੋਂ ਘਰ ਸਾਰਾ ਖਾਲੀ ਖਾਲੀ ਜਿਹਾ ਲੱਗਦਾ ਆ, ਫਿਰ ਪਤਾ ਲੱਗਦਾ ਵੀ ਵਾਕਈ। ਹਾਂ,
ਮੰਮੀ, ਅਦਨ ਕਰ।
ਕੀ ਲਗਾਉਣਾ ਸੀ?
ਉਹ ਉਹ ਕ੍ਰਿਸ਼ਨਾ, ਕਾਲੇਸ਼ਨਾ, ਕਾਲੇਸ਼ ਕਾਲੇਸ਼ ਖਾਣ ਲਗਾ ਦੇ।
ਇਹ ਲਗਾ ਦਾਂ?
ਹਾਂ।
ਯਸ਼ੋਮਤੀ ਮਈਆ ਕੇ ਨੰਦ ਲਾਲਾ। ਬੰਟੂ ਪੁੱਤਰ ਆਇਆ ਦਾਦੀ ਮੈਗੀ ਓਏ ਦਾਦੀ ਦੱਸਿਆ ਤਾਂ ਸੀ ਪਹਿਲਾਂ ਪਾਣੀ ਉਬਾਲੋ, ਫਿਰ ਇਹ ਤੇ ਫਿਰ ਇਹ।
ਮਿਸ you Sardar ਜੀ।
ਇਹੀ ਤਾਂ ਆਪਾਂ ਕੁਝ ਹੋਰ ਤਾਂ ਨਹੀਂ ਭੁੱਲ ਰਹੇ? ਕੀ ਤੇਰੀ ਦੀਦੀ ਤੋਂ ਪੁੱਛੀਏ? ਦੀਦੀ, ਹੋਰ ਕੀ ਤੁਸੀਂ ਗਾਜਰ
ਆਪਾਂ ਹੁਣ ਨਾ ਆਟਾ ਗੁੰਨ ਲਈਏ, ਆਟਾ ਗੁੰਨ ਕੇ ਤੇ ਫਿਰ ਆਪਾਂ ਰੋਟੀ ਬਣਾਉਂਦੇ ਆ। ਸੋ ਬਣੇ ਰਹੋ ਵਲੌਗ ਨਾਲ। ਸੋ ਗਾਇਸ, ਇੱਧਰ ਆਪਾਂ ਦੁੱਧ ਰੱਖਿਆ ਹੋਇਆ ਹੈ, ਰੋਟੀ ਬਣਾ ਰਹੇ ਆ। ਦੁੱਧ ਨੂੰ ਉਬਾਲਾ ਆ ਗਿਆ। ਬੱਚਿਆਂ ਵਾਸਤੇ ਦੁੱਧ ਗਰਮ ਕੀਤਾ ਸੀ, ਦੁੱਧ ਨੂੰ ਉਬਾਲਾ ਆ ਗਿਆ।
ਇਹਦੇ 'ਚ ਨਾ ਦੁੱਧ ਹੋਰ ਮਿਕਸ ਕਰਨਾ ਆ। ਮੈਂ ਆਪਣੇ ਬੱਚਿਆਂ ਨੂੰ ਹਮੇਸ਼ਾ ਸੌਂਫ ਪਾ ਕੇ ਦੇਣੀ ਦੁੱਧ 'ਚ, ਚੱਲਣ ਨਹੀਂ ਦਿੰਦੀ ਹੈਗੀ। ਮਿੱਠਾ ਥੋੜ੍ਹਾ ਜਿਹਾ ਐਡ ਕਰਕੇ ਥੋੜ੍ਹੀ ਸੌਂਫ ਐਡ ਕਰ ਦਈਦੀ ਹੈ। ਮਲਾਈ ਜਿਹੀ ਬੜੀ ਆ ਜਾਂਦੀ ਉੱਤੇ। ਫਰਿੱਜ 'ਚ ਰੱਖ ਦਈਏ ਇਹਨੂੰ, ਹੁਣ ਠੰਡਾ ਹੋ ਜਾਊਗਾ ਤੇ ਦੁੱਧ ਆਪਾਂ ਫਰਿੱਜ 'ਚ ਰੱਖਤਾ ਆ। ਆਪਾਂ ਫੁਲਕੇ ਬਣਾ ਲਈਏ।
ਚੁੰਨੀ ਮੈਂ ਚੁੰਨੀ ਮੈਂ ਪਰ ਫੁਲਕਾ ਚੁੰਨੀ ਮੈਂ। ਲਓ ਮਮਾ। ਹਾਂਜੀ ਮਮਾ। ਹਾਂਜੀ ਹਾਂਜੀ
ਗਾਇਸ, ਆਪਣੀ ਟੈਂਕੀ ਭਰ ਗਈ ਸੀ, ਮੈਨੂੰ ਚੇਤਾ ਭੁੱਲ ਜਾਂਦਾ ਆ ਮੋਟਰ ਛੱਡ ਕੇ।
ਏ ਬਾਬਾ ਬਾਦਾ ਇਗਲ ਏ
ਆ ਕਰਦਾ ਏ। ਆ ਵੇਖੋ ਕੀ ਪੰਗੇ ਲੈ ਰਹੀ ਹੈ ਕੁੜੀ ਇਹ।
ਲਾਠਾ।
ਪਸੀਨਾ ਦੇਖ ਕਿੰਨਾ ਆਇਆ ਹੋਇਆ ਤੈਨੂੰ, ਤਾਂ ਅੱਗੇ ਅਸੀਂ ਇੱਕ ਚੱਲ ਜਾ ਪੁੱਤ, ਮੇਰੀ ਤਾਂ ਮਜਬੂਰੀ ਆ। ਸੋ ਗਾਇਸ, ਫੁਲਕੇ ਆਪਣੇ ਲੱਥ ਚੁੱਕੇ ਸੀਗੇ। ਜਦੋਂ ਫੁਲਕੇ ਲੱਥਦੇ ਤਾਂ ਮਸਾਂ ਸੁੱਖ ਦਾ ਸਾਹ ਆਉਂਦਾ ਮੈਨੂੰ। ਗਰਮੀ ਇੰਨੀ ਜ਼ਿਆਦਾ ਨਾ ਰਸੋਈ 'ਚ, ਕਿਉਂਕਿ ਸਾਡੇ ਲੌਬੀ 'ਚ ਏਸੀ ਲੱਗਿਆ ਹੋਇਆ ਨਾ, ਵਿੰਡੋ ਏਸੀ, ਉਹਦਾ ਸੇਕ ਬਹੁਤ ਆਉਂਦਾ ਹੈ। ਚਲੋ ਜੀ, ਹੁਣ ਆਪਾਂ ਜਿਹੜਾ ਹੈਗਾ ਖਲਾਰਾ ਪਿਆ ਹੋਇਆ ਸਾਂਭ ਲਈਏ।
ਚਾਕਟ ਵਾਲੀ ਹੈਗੀ ਆ।
ਹੂੰ
ਹੈ ਚਾਕਟ ਵਾਲੀ।
ਪਤਾ ਨਹੀਂ ਹੈ ਚਾਕਲੇਟ ਵਾਲੀ ਹੈਗੀ ਕਿ ਨਹੀਂ ਹੈਗੀ। ਪਾਸੇ ਹੋ।
ਪੁੱਛਾਂਗੇ ਆਪਾਂ ਉਹਨੂੰ, ਉਹਨਾਂ ਨੂੰ ਆਪਾਂ ਉਹਨਾਂ ਨੂੰ ਪੁੱਛਾਂਗੇ। ਹੈਗੀ ਕਿ ਨਹੀਂ?
ਆਟਾ ਕਿੱਥੇ ਸੁੱਟਤਾ ਹੈ ਉਹ ਵਾਲਾ?
ਕਿਹੜਾ?
ਮੇਰੀ ਚੁੰਨੀ ਚੰਨੀ ਨਹੀਂ ਤਾਂ ਲਾਦਾ ਕਿਤੇ?
ਨਹੀਂ।
ਆ ਉੱਥੇ ਰੱਖ ਦੇ ਬਾਅਦ 'ਚ ਨਾ, ਉਹਦੇ ਚ ਪਾ ਦਾਂਗੇ ਆਪਾਂ, ਲਿਫਾਫੇ ਜਿਹੇ ਚ ਪਾ ਦਾਂਗੇ।
ਇੱਥੇ ਲਾਤਾ। ਇੱਥੇ ਅਬੂ ਇੱਥੇ ਕਾਤਾ।
ਕਿਹੜੇ ਬੂਝ ਲਗਾਤਾ? ਕਿੱਥੇ ਲਗਾਇਆ?
ਆ H R
ਕਿੱਥੇ ਲਗਾਇਆ?
R
ਆ ਇੱਥੇ ਲਗਾਤਾ ਹੈ?
U
ਪਾਗਲ ਆ ਤੂੰ। ਆ ਵੇਖ ਲਓ ਕੀ ਪੰਗੇ ਲੈਣ ਡਈ ਆ, ਆਟਾ ਫੜ ਕੇ ਇੱਥੇ ਲਗਾਤਾ ਏ। ਇਹ ਲੋਕ ਖਰਾਬ ਹੋ ਜਾਣੇ ਆ ਪੁੱਤ।
L
ਹੋਰ ਕੀ ਆ। ਚਲੋ ਜੀ ਗਾਇਸ, ਆਪਣੀ ਰਸੋਈ ਸਾਫ਼ ਹੋ ਗਈ ਸੀਗੀ। ਮੈਂ ਤਾਂ ਚੁੰਨੀ ਪਰਮਾਨੈਂਟ ਹੀ ਰੱਖਦੀ ਆ, ਜਦੋਂ ਮੈਨੂੰ ਪਤਾ ਨਾ ਮੈਂ ਰੋਟੀ ਬਣਾਉਣੀ ਆ, ਚੁੰਨੀ ਮੇਰੇ ਕੋਲ ਹੁੰਦੀ ਆ। ਪਸੀਨਾ ਬਹੁਤ ਜ਼ਿਆਦਾ ਆਉਂਦਾ ਮੈਨੂੰ ਹੱਦੋਂ ਵੱਧ ਹੀ, ਤਾਂ ਇਸ ਕਰਕੇ ਗਰਮੀ ਜ਼ਿਆਦਾ, ਇੱਕ ਪਸੀਨਾ ਪਸੀਨਾ ਹੋ ਜਾਂਦਾ ਗਰਮੀ ਨਾਲ, ਫਿਰ ਚੁੰਨੀ ਕੋਲ ਰੱਖਣੀ ਪੈਂਦੀ ਆ। ਚਲੋ ਗਾਇਸ, ਮੈਂ ਹੁਣ ਨਾ ਰੋਟੀ ਦਾ ਉਹਨਾਂ ਨੂੰ ਫੋਨ ਕਰਦਾ ਵੀਰ ਹੁਣਾਂ ਨੂੰ, ਤੇ ਬਣੇ ਰਹੋ ਆਪਣੇ ਵਲੌਗ ਨਾਲ। ਸੋ ਗਾਇਸ, ਸਫਾਈ ਆਪਣੀ ਹੋ ਗਈ ਸੀ ਤੇ ਹੁਣ ਆਪਾਂ ਰੋਟੀ ਪਾ ਲਈ ਸੀ, ਆਪਾਂ ਲੱਗੇ ਰੋਟੀ ਖਾਣ। ਦਹੀਂ ਸੀ ਅੱਜ, ਰਾਇਤਾ ਪਾਇਆ ਸੀਗਾ ਉਹਦਾ, ਕੀ ਹੁੰਦਾ ਏ, ਆਲੂਆਂ ਦਾ, ਆਲੂ ਉਬਾਲ ਕੇ ਬਣਾਈ ਸੀ ਦਾਲ।
Ba
ਕੀ
G
ਰੋਟੀ ਖਾਣੀ ਸੀ? ਕਿਉਂ ਨਹੀਂ ਖਾਣੀ? ਚਲੋ ਜੀ, ਆਹ ਕੰਮ ਕਰਦੇ ਹੁੰਦੇ ਨਿਆਣੇ। ਨਾ ਤੂੰ ਤਾਂ ਸਾਰੀਆਂ ਸੁੱਟ ਦੇਣ ਲੱਗਿਆ ਆ ਗੰਦਿਆਂ ਸਿਰ ਦਾਦਾ। ਉਹ ਵੇਖੋ ਕੀ ਕਰਨ ਡਈ ਹੈ। ਟੀਵੀ ਸਾਡਾ ਨੈਟਵਰਕ ਪ੍ਰੋਬਲਮ ਹੋ ਜਾਂਦੀ ਕਿਸੇ ਕਿਸੇ ਟਾਈਮ, ਨੈਟ ਤੇ ਕਨੈਕਟ ਕੀਤਾ ਹੋਇਆ। ਆ ਜਾ ਪੁੱਤ,
ਚਲੋ ਆ ਤਾਂ ਮੈਂ
ਹੈਂਡ ਵਾਸ਼ ਕੀਤੇ ਸੀਗੇ? ਚਲ ਆ ਜਾਓ, ਆ ਜਾਓ, ਆ ਜਾਓ ਪੁੱਤ, ਖਾਈਏ ਰੋਟੀ, ਫਿਰ ਪਾਪਾ ਨਾਲ ਗੱਲ ਕਰਦੇ ਆ।
ਵਾਹ ਵਾਹ।
ਸੋ ਗਾਇਸ, ਬੱਚੇ ਰੋਟੀ ਖਾ ਕੇ ਸੌਂ ਗਏ ਸੀਗੇ, ਆਪਾਂ ਵੀ ਰੋਟੀ ਖਾ ਲਈ ਸੀਗੀ ਤੇ ਸੋਈਏ ਆਪਾਂ ਵੀ, ਰਾਤ ਬਹੁਤ ਹੋ ਚੁੱਕੀ ਆ। ਟਾਈਮ ਗਿਆਰਾਂ ਵੱਜ ਕੇ ਸਤਵੰਜਾ ਮਿੰਟ ਬੋਲੇ, ਬਾਰਾਂ ਵੱਜ ਚੱਲੇ ਆ ਤੇ ਹੁਣ ਆਪਾਂ ਵੀ ਸੋਈਏ। ਸੋ ਮਿਲਦੇ ਹਾਂ ਜੀ ਅੱਗੇ ਮਾਰਨਿੰਗ ਵਾਲੇ ਵਲੌਗ 'ਚ, ਮਾਰਨਿੰਗ ਵਾਲੇ ਜਾਂ ਈਵਨਿੰਗ ਵਾਲੇ, ਕੱਲ੍ਹ ਵਲੌਗ 'ਚ ਮਿਲਦੇ ਹਾਂ।
ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਆ ਕਰੋ, ਜੋ ਆਪਾਂ ਤੁਹਾਡੀ ਸਪੋਰਟ ਨਾਲ ਅੱਗੇ ਜਾ ਸਕੀਏ। ਸੋ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤੁਹਾਡੇ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖਣ, ਕਿਰਪਾ ਕਰਨ ਸਾਰਿਆਂ ਦੇ ਪਰਿਵਾਰਾਂ ਤੇ। ਬਾਬਾ ਬੁੱਢਾ ਸਾਹਿਬ ਜੀ ਦੁੱਧ ਪੁੱਤ ਦੀ ਦਾਤ ਬਖਸ਼ਣ ਸਭ ਨੂੰ, ਕੁੱਲ ਦੁਨੀਆ ਨੂੰ ਤੰਦਰੁਸਤੀਆਂ ਬਖਸ਼ਣ। ਚਲੋ ਠੀਕ ਆ ਜੀ, ਗੁੱਡ ਨਾਈਟ, ਆਪਾਂ ਮਿਲਦੇ ਹਾਂ ਸਵੇਰੇ। ਬਾਏ ਬਾਏ ਜੀ, good night, sweet dreams, bye bye.